ਹਾਂਜੀ ਦੋਸਤੋ, ਆਪਾਂ ਆਹ ਇੱਕ ਚੱਕੀ ਮੰਗਾਈ ਸੀਗੀ ਆਟੇ ਵਾਲੀ ਘਰੇ, ਤੇ ਵਾਰੀ ਵਾਰੀ ਭਕਾਈ ਕਰਨੀ ਉੱਥੇ ਔਖੀ ਸੀ, ਤੇ ਹੁਣ ਆਪਾਂ ਇਹਦੇ ਨਾਲ ਲੇਟੀ ਕੱਢੀ ਜਾਂਦੇ ਹਾਂ। ਆਹ ਲੇਟੀ ਆਪਾਂ ਕੱਢ ਲਈ ਆ ਦੇਖੋ, ਤੇ ਇੱਧਰ ਪਈ ਹੈ ਕੁਛ। ਸੋ ਇਹ ਪੰਦਰਾਂ ਕੁ ਹਜ਼ਾਰ ਦੀ ਆਈ ਸੀਗੀ ਜੀ, ਤੇ ਆਹ ਇਹਦੇ ਨਾਲ ਸਾਰਾ ਕੁਝ ਦਿੱਤਾ ਹੋਇਆ, ਸਾਰਾ ਕੁਝ ਆਪਾਂ ਕੱਢ ਸਕਦੇ ਹਾਂ। ਮੱਕੀ ਦੀ ਵਸਾਈ ਵੀ ਹੈਗੀ ਹੈ, ਹਲਦੀ ਹੁਲਦੀ, ਧਨੀਆ ਧੁਨੀਆ, ਮਿਰਚਾਂ, ਸਭ ਕੁਛ। ਸੋ ਆਹ ਹੈ ਜੀ ਚੱਕੀ ਛੋਟੀ ਜੀ, ਨਾਲ ਇੱਧਰ ਲੇਟੀ ਕੱਢਣ ਵਾਸਤੇ ਅੱਡ ਦਿੱਤਾ ਹੋਇਆ ਇਹਨਾਂ ਨੇ ਡਰਮ ਜਿਹਾ, ਤੇ ਆਹ ਆਟਾ ਕੱਢਣ ਵਾਸਤੇ ਆਇਆ, ਤੇ ਅੱਠ ਇਹਦੇ ਨਾਲ ਜਾਲੀਆਂ ਆਈਆਂ ਆਪਾਂ ਨੂੰ, ਤੇ ਆਹ ਬੁਰਸ਼ ਵਗੈਰਾ ਸਾਫ਼ ਸੂਫ ਕਰਨ ਨੂੰ ਤੇ ਸਾਰਾ ਕੁਝ ਦਿੱਤਾ ਹੋਇਆ ਹੈਗਾ। ਤੇ ਡਾਇਰੈਕਟ ਤਾਰ ਤੇ ਇਹ ਲੱਗਦੀ ਹੈ ਸਿੱਧੀ, ਪਲੱਗ ਕਿਸੇ ਵੀ ਪਲੱਗ 'ਚ ਨਹੀਂ ਲੱਗਦੀ, ਇਹਦੇ ਵਾਸਤੇ ਅਲੱਗ ਪਲੱਗ ਲਾਉਣਾ ਪੈਂਦਾ, ਤੇ ਡਾਇਰੈਕਟ ਆਪਣੀ ਜਿਹੜੀ ਬਿਜਲੀ ਪਿੱਛੋਂ ਆਉਂਦੀ ਹੁੰਦੀ ਹੈ ਮੇਨ ਸਪਲਾਈ 'ਚ ਲੱਗਦੀ ਹੈ। ਤੇ ਆਹ ਇਹਦੇ ਨਾਲ ਸ਼ਾਇਦ ਦੋ ਦੀ ਮੋਟਰ ਹੋਊਗੀ, ਕੋਪਰ ਦੇ ਵਿੱਚ ਮੋਟਰ ਦਿੱਤੀ ਹੋਈ ਹੈ। ਤੇ ਵਧੀਆ ਲੱਗੀ ਚੀਜ਼ ਇਹ, ਵਾਰੀ ਵਾਰੀ ਗੇੜੇ ਖਾਣ ਨਾਲੋਂ ਆਟਾ ਊਟਾ ਹੁਣ ਘਰੇ ਇਹਦੇ ਨਾਲ ਵਧੀਆ ਨਿਕਲ ਜਾਂਦਾ ਹੈਗਾ। ਸੋ ਬਾਈ ਉਹਨਾਂ ਦਾ ਨੰਬਰ ਆਪਾਂ ਪਾ ਦਾਂਗੇ ਡਿਸਕ੍ਰਿਪਸ਼ਨ ਦੇ ਵਿੱਚ ਵੀ, ਤੇ ਵੀਡੀਓ ਦੇ ਉੱਤੇ ਵੀ ਸ਼ੋਅ ਹੋ ਜਾਊਗਾ, ਤੇ ਇੱਥੋਂ ਵੀ ਤੁਸੀਂ ਦੇਖ ਸਕਦੇ ਹੋ ਤੇ ਮੰਗਵਾ ਵੀ ਸਕਦੇ ਹੋ। ਆਲ ਓਵਰ ਡਿਲੀਵਰੀ ਇਹਨਾਂ ਕੋਲੇ ਹੈਗੀ ਆ। ਲਓ ਜੀ, ਆਹ ਨਾ ਕਰੀਬ ਚਾਲੀ ਪੰਜਾਹ ਕਿਲੋ ਲੇਟੀ ਹੈ, ਤੇ ਵੀਹ ਕੁ ਮਿੰਟਾਂ 'ਚ ਕੱਢਤੀ ਹੋਣੀ ਹੈ ਸਾਰੀ ਇਹਨੇ। ਲੇਟੀ ਨੂੰ ਬਹੁਤ ਤੇਜ਼ ਹੈ। ਤੇ ਹੁਣ ਇਦੋਂ ਬਾਅਦ ਆਟਾ ਕੱਢ ਕੇ ਦੇਖਦੇ ਹਾਂ ਆਪਾਂ ਇਹਦੇ ਨਾਲ। ਲਓ ਜੀ ਦੋਸਤੋ, ਹੁਣ ਇਹ ਆਟੇ ਤੇ ਚੱਲੀ ਜਾਂਦੀ ਹੈ। ਲੇਟੀ ਕੱਢਣ ਤੋਂ ਬਾਅਦ ਤੇ ਇੱਥੋਂ ਕਣਕ ਪਾਤੀ, ਹੌਲੀ ਹੌਲੀ ਇਹ ਥੱਲੇ ਲੈ ਕੇ ਜਾਈ ਜਾਊ ਇੱਧਰ, ਤੇ ਇੱਧਰ ਆਟਾ ਕੱਢੀ ਜਾਂਦੀ ਹੈ। ਇਹਦੇ ਵਿੱਚ ਜਾਲੀਆਂ ਲੱਗਦੀਆਂ ਨੇ। ਆਹ ਹਿਸਾਬ ਕਿਤਾਬ ਹੈ ਜੀ।